ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਘਰੇ ਦਵਾਈ ਹੁੰਦੀ ਹੈ ਬੂਟਿਆਂ 'ਚ ਪਾਉਣ ਵਾਲੀ, ਉਹ ਕਿਸ ਤਰ੍ਹਾਂ ਬਣਾਈ ਜਾਂਦੀ ਹੈਗੀ। ਤੇ ਜਿਹੜੀ ਇਹ ਆਪਾਂ ਤੁਹਾਨੂੰ ਘਰੇ ਯਾਨੀ ਕਿ ਇੱਕ ਤਰ੍ਹਾਂ ਦੀ ਦਵਾਈ ਦੱਸਾਂਗੇ ਬਣਾਉਣ ਵਾਲੀ ਵੀ ਕਿਸ ਤਰ੍ਹਾਂ ਬਣਾਉਂਦੇ ਆ। ਵੀ ਇਹ ਦਵਾਈ ਨਾਲ ਦੇਖੋ ਜਿਹੜਾ ਆਪਣਾ ਬੂਟਾ ਗਾ, ਬਹੁਤ ਜ਼ਿਆਦਾ ਗਰੋਥ ਹੋਊਗੀ ਬੂਟੇ ਦੀ ਤੇ ਫਲ ਬਹੁਤ ਜ਼ਿਆਦਾ ਲੱਗੂਗਾ, ਬਹੁਤ ਜ਼ਿਆਦਾ। ਕਿਉਂਕਿ ਪਹਿਲਾਂ ਵੀ ਆਪਾਂ ਦੇਖੋ ਇਹ ਟਰਾਈ ਕਰੀ ਹੈਗੀ, ਦੁਬਾਰੇ ਫੇਰ ਦੇਖੋ ਜੋ ਪਿਛਲੀ ਵਾਰ ਕੱਦੂ ਲਵਾਈ ਸੀ ਆਪਾਂ, ਉਦੋਂ ਵੀ ਦੇਖੋ ਇਹ ਚੀਜ਼ ਆਪਾਂ ਪਾਈ ਸੀ। ਇਸ ਵਾਰ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਕੀ ਚੀਜ਼ ਪਾਉਣੇ ਆਗੇ ਬੂਟਿਆਂ ਦੇ ਵਿੱਚ ਤੇ ਜਿਹਦੇ ਨਾਲ ਆਪਣੇ ਬੂਟੇ ਬਹੁਤ ਜ਼ਿਆਦਾ ਲੰਬੇ ਹੋਣ ਤੇ ਫਲ ਜਿਹੜਾ ਬਹੁਤ ਜ਼ਿਆਦਾ ਹੋਵੇ। ਦੇਖੋ ਬਹੁਤ ਸਾਰੀਆਂ ਭਾਈ ਭੈਣਾਂ ਜਿਹੜੇ ਘਰੇ ਬਗੀਚੀ ਲਾਉਂਦੀਆਂ ਨੇ, ਬਹੁਤ ਸਾਰੇ ਕੀ ਕਰਦੇ ਆ ਵੀ ਜਿਹੜੇ ਕੈਮੀਕਲ ਹੁੰਦੇ ਆ, ਬਾਜ਼ਾਰੋਂ ਦਵਾਈਆਂ ਹੁੰਦੀਆਂ, ਉਹ ਲਿਆ ਕੇ ਪਾਉਂਦੇ ਆਗੇ। ਦੇਖੋ ਫੇਰ ਤੁਹਾਡਾ ਘਰੇ ਸਬਜ਼ੀ ਲਾਈ ਦਾ ਕੋਈ ਫਾਇਦਾ ਨਹੀਂ। ਜੇ ਆਪਾਂ ਦੇਖੋ ਬਾਜ਼ਾਰ ਚੋਂ ਲਿਆ ਕੇ ਦਵਾਈ ਉਹੀ ਪਾਵਾਂਗੇ, ਫਿਰ ਕੋਈ ਫਾਇਦਾ ਨਹੀਂ। ਇੱਦੋਂ ਤਾਂ ਤੁਸੀਂ ਦੇਖੋ ਮੰਡੀ ਜਾਓ ਤੇ ਸਬਜ਼ੀ ਲੈ ਕੇ ਆਓ, ਉਹੀ ਬਣਾਓ, ਠੀਕ ਆ। ਜੇ ਆਪਾਂ ਨੇ ਘਰੇ ਸਬਜ਼ੀ ਲਾਉਣੀ ਆ ਤਾਂ ਉਹਨੂੰ ਬਿਨਾਂ ਰੇਹ ਸਪਰੇਅ ਤੋਂ ਜਿਹੜੀ ਹੈਗੀ ਆ ਬਣਾ ਯਾਨੀ ਕਿ ਪਾ ਲਓ ਸਬਜ਼ੀ ਨੂੰ ਆਪਦੀ ਨੂੰ। ਜਿਵੇਂ ਕਿ ਘਰੇ ਕੋਈ ਵੀ ਆਪਣੀ ਘਰ ਦੀ ਰੇਹ ਆ, ਉਹ ਤੁਸੀਂ ਪਾਓ, ਉਹ ਤੁਸੀਂ ਕੋਈ ਮਰਜ਼ੀ ਪਾ ਸਕਦੇ ਹੋ, ਕਿਵੇਂ ਮਰਜ਼ੀ ਬਣਾ ਕੇ ਪਾ ਸਕਦੇ ਹੋ, ਠੀਕ ਆ ਜੀ। ਉਹਦੇ ਨਾਲ ਬੂਟੇ ਨੂੰ ਕੋਈ ਵੀ ਨੁਕਸਾਨ ਨਹੀਂ ਹੋਊਗਾ ਤੇ ਕੋ ਜਿਹੜੀ ਆਪਾਂ ਸਬਜ਼ੀ ਬਣਾਵਾਂਗੇ ਉਹਦੇ ਵਿੱਚ ਕੋਈ ਵੀ ਇਹੋ ਜਿਹਾ ਕੋਈ ਮਾੜਾ ਤੱਤ ਨਹੀਂ ਜਾਊਗਾ ਜਿਹੜਾ ਆਪਣੀ ਸਿਹਤ ਲਈ ਮਾੜਾ ਹੋਵੇ। ਇਸ ਕਰਕੇ ਵੀ ਜਦੋਂ ਵੀ ਆਪਾਂ ਨੇ ਰੇਹ ਸਪਰੇਅ ਬਣਾਉਣੀ, ਆਪਾਂ ਘਰ ਦੀ ਬਣਾ ਕੇ ਪਾਓ। ਹੁਣ ਤਾਂ ਦੇਖੋ YouTube 'ਤੇ ਬਹੁਤ ਸਾਰੀਆਂ ਇੱਦਾਂ ਦੀਆਂ ਦੇਖੋ ਵੀਡੀਓ ਆਉਂਦੀਆਂ ਜਿਹੜਾ ਆਪਾਂ ਘਰੇ ਦੇਖ ਕੇ ਆਸਾਨੀ ਨਾਲ ਤਿਆਰ ਕਰ ਸਕਦੇ ਹਾਂ। ਪਰ ਇਹ ਜੀ ਆਪਾਂ ਤੁਹਾਨੂੰ ਇੱਕ ਅੱਜ ਦਵਾਈ ਦੱਸਦੇ ਹਾਂ ਜਿਹੜੀ ਆਪਾਂ ਪਹਿਲਾਂ ਵੀ ਦੇਖੋ ਵਰਤੀ ਸੀ, ਇਸ ਵਾਰ ਫੇਰ ਵਰਤਾਂਗੇ। ਇਹ ਦੇਖੋ ਜ਼ਿਆਦਾ ਮਹਿੰਗੀ ਦਵਾਈ ਨਹੀਂ ਹੈਗੀ, ਥੋੜ੍ਹੇ ਜਿਹੇ ਪੈਸਿਆਂ ਦੀ ਆ, ਯਾਨੀ ਕਿ ਪੰਜਾਹ ਕੁ ਰੁਪਈਆਂ 'ਚ ਤੁਹਾਨੂੰ ਸਰ ਜੂਗਾ, ਇੰਨੀ ਸਸਤੀ ਦਵਾਈ ਆ ਇਹ। ਇਹ ਕੀ ਦਵਾਈ ਆ, ਇਹ ਆਪਾਂ ਤੁਹਾਨੂੰ ਦੱਸਦੇ ਹਾਂ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇੱਦਾਂ ਦੀਆਂ ਵੀਡੀਓ ਦੇਖੋ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਾਂਗੇ, ਕਿਉਂਕਿ ਜਿਹੜੀ ਬਗੀਚੀ ਆ, ਮੈਨੂੰ ਬਗੀਚੀ ਦਾ ਬਹੁਤ ਜ਼ਿਆਦਾ ਸ਼ੌਕ ਆ। ਮੈਂ ਕੁਛ ਨਾ ਕੁਛ ਲਾਉਂਦੀ ਰਹਿੰਦੀ ਹਾਂ, ਨਾਲੇ ਘਰੇ ਹਰੇਵਾਈ ਰਹਿੰਦੀ ਆ, ਨਾਲੇ ਸਬਜ਼ੀਆਂ ਰਹਿੰਦੀਆਂ ਨੇ, ਠੀਕ ਆ ਜੀ। ਤੇ ਹਰੇਵਾਈ ਨੂੰ ਦੇਖ ਕੇ ਦੇਖੋ ਆਪਦਾ ਮਨ ਵੀ ਬਹੁਤ ਜ਼ਿਆਦਾ ਖੁਸ਼ ਹੁੰਦਾ ਜਦੋਂ ਘਰੇ ਹਰੇਵਾਈ ਹੁੰਦੀ ਹੈਗੀ। ਇਸ ਕਰਕੇ ਵੀ ਥੋੜ੍ਹੇ ਤੋਂ ਥੋੜ੍ਹੇ ਬੂਟੇ ਜ਼ਰੂਰ ਲਾਓ, ਚਾਹੇ ਛੋਟੇ ਫਲ ਵਾਲੇ ਲਾਓ, ਫਲ ਵਾਲੇ ਨਹੀਂ ਲਾਉਣੇ ਫੁੱਲਾਂ ਵਾਲੇ ਬੂਟੇ ਲਾ ਲਓ ਛੋਟੇ। ਇਸ ਕਰਕੇ ਜ਼ਰੂਰ ਬੂਟੇ ਲਾਇਆ ਕਰੋ, ਠੀਕ ਆ ਜੀ। ਤੇ ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ ਵੀ ਕੀ ਆਪਾਂ ਪਾਵਾਂਗੇ ਇਸ ਜਿਹੜੀ ਆਪਾਂ ਬਣਾਉਣ ਜਾ ਰਹੇ ਹਾਂ ਦਵਾਈ ਤੇ ਕਿਵੇਂ ਆਪਾਂ ਨੇ ਪਾਉਣੀ ਆ, ਇਹ ਵੀ ਆਪਾਂ ਤੁਹਾਨੂੰ ਦੱਸਾਂਗੇ ਨਾਲ ਦੀ ਨਾਲ, ਕਿੰਨੀ ਕਿੰਨੀ ਪਾਉਣੀ ਆ ਇਹ ਵੀ ਦੱਸਾਂਗੇ, ਠੀਕ ਆ ਜੀ। ਚਲੋ ਸ਼ੁਰੂ ਕਰਦੇ ਹੁਣ ਆਪਣੀ ਵੀਡੀਓ। ਹਾਂਜੀ, ਦੇਖੋ ਪਹਿਲਾਂ ਤਾਂ ਆਪਾਂ ਨੇ ਲੈਤੀ ਆ ਖਲ, ਇਹ ਵਾਲੀ ਖਲ ਆ। ਖਲ ਇਹ ਹੈਗੀ ਆ ਦੇਖੋ ਜਿਹੜੀ ਸਰੋਂ ਦੀ ਖਲ ਹੁੰਦੀ ਹੈਗੀ ਉਹ ਵਾਲੀ ਆ, ਇਹ ਘਰੇ ਕਢਾਈ ਹੋਈ ਖਲ ਆ ਗਈ। ਇਹਨੂੰ ਤੁਸੀਂ ਮਾਰਕੀਟ ਦੇ ਵਿੱਚੋਂ ਵੀ ਲੈ ਸਕਦੇ ਹੋਗੇ ਤੇ ਜੇ ਤੁਹਾਡੇ ਘਰੇ ਹੈਗੀ ਆ ਉਹ ਵੀ ਤੁਸੀਂ ਵਰਤ ਸਕਦੇ ਹੋ। ਦੂਜਾ ਨੰਬਰ ਇਹ ਹੈਗਾ ਗੁੜ, ਕਾਲਾ ਗੁੜ ਆ ਇਹ ਜਿਹੜਾ ਆਪਣਾ ਆਉਂਦਾ ਗਾ ਉਹ ਵਾਲਾ ਗੁੜ ਆ ਇਹ, ਠੀਕ ਆ ਜੀ। ਇਹ ਆਪਾਂ ਨੇ ਲੈਣਾ ਗਾ। ਇਹ ਕਿੰਨੀ ਮਾਤਰਾ ਦਾ ਲੈਣਾ ਇਹ ਆਪਾਂ ਤੁਹਾਨੂੰ ਦੱਸਦੇ ਹਾਂ। ਇਹ ਜਿਹੜੀ ਖਾਲਾ ਖਲ ਆਪਾਂ ਨੇ ਇੱਕ ਕਿਲੋ ਖਲ ਲੈਣੀ ਆ, ਠੀਕ ਆ ਜੀ, ਇੱਕ ਕਿਲੋ ਖਲ ਲੈਣੀ ਆ।
ਤੇ ਉਸ ਤੋਂ ਬਾਅਦ ਆਪਾਂ ਨੇ ਪਾਈਆ ਗੁੜ ਲੈਣਾ। ਇਹ ਤਾਂ ਦੇਖੋ ਮੈਂ ਇਦਾਂ ਹੀ ਪਲੇਟ 'ਚ ਪਾ ਲਿਆ, ਕਿਉਂਕਿ ਜਿਹੜਾ ਆਪਾਂ ਨੇ ਭਿਉਂ ਰੱਖਿਆ ਗਾ ਉਹ ਆਪਾਂ ਹੋਰ ਅੱਡ ਭਿਉਂ ਰੱਖਿਆ। ਇਹ ਸਿਰਫ ਆਪਾਂ ਤੁਹਾਨੂੰ ਇੱਕ ਦਿਖਾਉਣ ਦੇ ਵਾਸਤੇ ਲੈਤਾ ਹੈਗਾ ਵੀ ਕਿੰਨੀ ਆਪਾਂ ਨੇ ਖਲ ਲੈਣੀ ਆ, ਕਿਸ ਤਰ੍ਹਾਂ ਦੀ ਖਲ ਲੈਣੀ ਆ, ਠੀਕ ਹੈ ਜੀ। ਕਿਉਂਕਿ ਬਹੁਤ ਭਾਂਤ ਦੀਆਂ ਖਲਾਂ ਆਉਂਦੀਆਂ ਨੇ, ਇਸ ਕਰਕੇ ਇਹ ਸਰੋਂ ਦੀ ਖਲ ਆ ਗਈ। ਤੇ ਜਿਹੜੀ ਖਲ ਲੈਣੀ ਆ, ਇਹ ਆਪਾਂ ਨੇ ਲੈਣੀ ਆ ਇੱਕ ਕਿਲੋ, ਇੱਕ ਕਿਲੋ ਖਲ ਲੈਣੀ ਆ। ਇੱਕ ਕਿਲੋ ਦੇ ਖਲ ਦੇ ਵਿੱਚ ਆਪਾਂ ਨੇ ਜਿਹੜਾ ਪਾਣੀ ਪਾਉਣਾ, ਉਹ ਪਾਉਣਾ ਗਾ ਆਪਾਂ ਨੇ ਵੀਹ ਕਿਲੋ, ਮਿਣ ਕੇ ਵੀਹ ਲੀਟਰ ਆਪਾਂ ਨੇ ਪਾਣੀ ਪਾਉਣਾ ਇੱਕ ਕਿਲੋ ਖਲ ਦੇ ਵਿੱਚ, ਠੀਕ ਆ ਜੀ। ਉਸ ਤੋਂ ਬਾਅਦ ਜਿਹੜਾ ਆਪਾਂ ਨੇ ਗੁੜ ਪਾਉਣਾ, ਗੁੜ ਆਪਾਂ ਨੇ ਇੱਕ ਕਿਲੋ ਖਲ ਦੇ ਨਾਲ ਪਾਈਆ ਗੁੜ ਪਾਉਣਾ, ਪਾਈਆ ਕਾਲਾ ਗੁੜ ਪਾਉਣਾ ਗਾ। ਇਹਨੂੰ ਆਪਾਂ ਨੇ ਪਹਿਲਾਂ ਦੇਖੋ ਦਸ ਕਿਲੋ ਪਾਣੀ ਦੇ ਵਿੱਚ ਭਿਉਂ ਦੇਣਾ ਖਲ ਨੂੰ। ਉਸ ਤੋਂ ਬਾਅਦ ਦੇਖੋ ਜਦੋਂ ਖਲ ਚੌਵੀ ਘੰਟੇ ਵਾਸਤੇ ਆਪਾਂ ਨੇ ਰੱਖਣੀ ਹੈਗੀ, ਜਦੋਂ ਚੌਵੀ ਘੰਟੇ ਆਪਣੀ ਖਲ ਨੂੰ ਹੋ ਜਾਣ, ਉਸ ਤੋਂ ਬਾਅਦ ਅੱਧਾ ਪਾਣੀ ਆਪਾਂ ਨੇ ਦੁਬਾਰਾ ਫੇਰ ਪਾ ਦੇਣਾ। ਯਾਨੀ ਕਿ ਦਸ ਕਿਲੋ ਪਹਿਲਾਂ ਸੀ, ਦਸ ਕਿਲੋ ਪਾਣੀ ਆਪਾਂ ਨੇ ਦੁਬਾਰਾ ਫੇਰ ਪਾ ਦੇਣਾ, ਇਹ ਵੀਹ ਕਿਲੋ ਪਾਣੀ ਹੋ ਜਾਊਗਾ। ਤੁਸੀਂ ਆਪਦੇ ਬੂਟਿਆਂ ਦੇ ਹਿਸਾਬ ਨਾਲ ਉਨਾ ਖਲ ਲੈ ਸਕਦੇ ਹੋ, ਉਨਾ ਤੁਸੀਂ ਗੁੜ ਲੈ ਸਕਦੇ ਹੋ, ਠੀਕ ਹੈ ਜੀ। ਆਪਾਂ ਆਪਣੇ ਬੂਟਿਆਂ ਦੇ ਹਿਸਾਬ ਨਾਲ ਤੁਹਾਨੂੰ ਦੱਸਿਆ, ਜਿੰਨਾ ਆਪਾਂ ਨੂੰ ਬੂਟੇ ਓਨੇ ਆਪਾਂ ਨੇ ਇਹ ਚੀਜ਼ ਸਾਰੀ ਪਾਈ ਆ। ਤੇ ਇਹ ਆਪਾਂ ਨੇ ਕਿਸ ਤਰ੍ਹਾਂ ਪਾਉਣੀ ਆ, ਕਿਸ ਤਰ੍ਹਾਂ ਬਣਾਉਣੀ ਆ, ਇਹ ਆਪਾਂ ਤੁਹਾਨੂੰ ਹੁਣ ਦੱਸਦੇ ਆ। ਲਓ ਜੀ, ਪਹਿਲਾਂ ਤਾਂ ਆਪਾਂ ਲੈਂਦੇ ਹਾਂ ਖਲ। ਇਹ ਆਪਣੀ ਖਲ ਆ ਜਿਹੜੀ ਆਪਾਂ ਨੇ ਭਿਉਂਤੀ ਸੀ। ਇਹ ਸਿਰਫ ਆਪਾਂ ਨੇ ਇੱਕ ਕਿਲੋ ਖਲ ਭਿਉਂਤੀ ਸੀ। ਪਹਿਲਾਂ ਤਾਂ ਦਸ ਲੀਟਰ ਪਾਣੀ ਆਪਣਾ ਇਹ ਵਾਲਾ ਵਾ, ਉਸ ਤੋਂ ਬਾਅਦ ਦਸ ਲੀਟਰ ਆਪਾਂ ਹੋਰ ਪਾਵਾਂਗੇ। ਲਓ ਜੀ, ਇਹ ਜਿਹੜਾ ਘੋਲ ਆਪਣਾ ਬਣ ਕੇ ਤਿਆਰ ਆ। ਹੁਣ ਆਪਾਂ ਨੇ ਪਾਉਣਾ ਕਿੰਨਾ ਕਿੰਨਾ, ਇਹ ਆਪਾਂ ਤੁਹਾਨੂੰ ਹੁਣ ਦੱਸਦੇ ਹਾਂ। ਇਹ ਦੇਖੋ ਇਸ ਤਰ੍ਹਾਂ ਦਾ ਘੋਲ ਬਣ ਗਿਆ। ਆਹ ਦੇਖੋ ਇਸ ਤਰ੍ਹਾਂ ਦਾ ਇਹ ਘੋਲ ਹੈਗਾ। ਇਹ ਜਿਹੜਾ ਆਪਾਂ ਨੇ ਪਾਉਣਾ ਗਾ, ਇਹ ਆਪਾਂ ਨੇ ਇੱਕ ਬੂਟੇ ਦੇ ਵਿੱਚ ਇੱਕ ਡੱਬਾ ਪਾਉਣਾ, ਠੀਕ ਆ ਜੀ। ਇੱਕ ਬੂਟੇ ਦੇ ਵਿੱਚ ਇਹ ਇੱਕ ਡੱਬਾ ਆਪਾਂ ਪਾਵਾਂਗੇ, ਜਿਹੜਾ ਘੋਲ ਬਣ ਕੇ ਤਿਆਰ ਆਪਾਂ। ਹੁਣ ਆਪਾਂ ਇਹ ਪਾਉਣੇ ਆਪਣੇ ਬੂਟਿਆਂ ਦੇ ਵਿੱਚ। ਹਾਂਜੀ, ਇਹ ਮਿਰਚਾਂ ਦਾ ਬੂਟਾ ਗਾ। ਪਹਿਲਾਂ ਦੇਖੋ ਖੁਰਪੀ ਲੈਣੀ ਆ ਆਪਾਂ ਨੇ, ਇਹ ਆਪਣਾ ਹਥਿਆਰ ਆ। ਇਹਨੂੰ ਆਪਾਂ ਥੋੜਾ ਥੋੜਾ ਗੁੱਡ ਦਾਂਗੇ, ਪੋਲਾ ਕਰ ਲਾਂਗੇ ਯਾਨੀ ਕਿ ਥਾਂ। ਮਿਰਚਾਂ ਦੇਖੋ ਤੁਸੀਂ ਕਿੰਨੀਆਂ ਕਿੰਨੀਆਂ ਲੱਗ ਰਹੀਆਂ ਨੇ।
ਇਸ ਤਰੀਕੇ ਨਾਲ ਪੋਲਾ ਕਰ ਲਾਂਗੇ। ਇੱਥੇ ਦੇਖੋ ਇਮਲੀ ਦਾ ਬੂਟਾ ਵੀ ਹੋਈ ਜਾਂਦਾ ਆਪਣਾ, ਠੀਕ ਆ ਜੀ। ਜਿਹੜੇ ਪੱਤੇ ਵਗੈਰਾ ਇਹਨੂੰ ਕੱਢਣਾ ਨਹੀਂ ਹੈਗਾ, ਨਿੰਮ ਦੇ ਪੱਤਿਆਂ ਨੂੰ ਵਿੱਚ ਹੀ ਰੱਖਾਂਗੇ ਕਿਉਂਕਿ ਇਹ ਰੇਹ ਦਾ ਕੰਮ ਕਰਨਗੇ ਆਪਣੇ। ਉਸ ਤੋਂ ਬਾਅਦ ਆਪਾਂ ਹੁਣ ਇਹਦੇ ਵਿੱਚ ਪਾਉਣੇ ਆਗੇ ਜਿਹੜਾ ਆਪਣਾ ਘੋਲ ਤਿਆਰ ਕੀਤਾ ਸੀ ਉਹ ਵਾਲਾ। ਆ ਦੇਖੋ, ਇਹ ਛੋਟਾ ਬੂਟਾ ਗਾ, ਤਾਂ ਇਹਦੇ ਵਿੱਚ ਆਪਾਂ ਦੇਖੋ ਇਹ ਅੱਧਾ ਕੱਪ ਪਾਵਾਂਗੇ। ਇਹਦੀ ਜੜ ਦੇ ਵਿੱਚ ਪਾਉਣਾ ਆਪਾਂ ਚੰਗੀ ਤਰ੍ਹਾਂ। ਲਓ ਜੀ, ਇਸ ਤਰ੍ਹਾਂ ਦੇਖੋ ਆਪਾਂ ਇਹਦੇ ਵਿੱਚ ਪਾਤਾ, ਇਸ ਉਹਨਾਂ ਵਿੱਚ ਪਾ ਲਾਂਗੇ, ਠੀਕ ਆ ਜੀ। ਇਹ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਆਪਾਂ ਨੇ ਇਹਦੇ ਵਿੱਚ ਪਾਤਾ ਤੇ ਦੇਖੋ ਇਹ ਜਿਹੜਾ ਆਪਾਂ ਨੇ ਘੋਲ ਜਿਹਾ ਬਣਾਇਆ ਹੈਗਾ, ਇਹ ਆਪਾਂ ਹਰ ਇੱਕ ਬੂਟੇ 'ਚ ਪਾ ਸਕਦੇ ਹਾਂ, ਕੱਦੂ, ਤੋਰੀ, ਭਿੰਡੀ, ਜਿਵੇਂ ਕਿ ਕੋਈ ਫਲਾਂ ਵਾਲੇ ਬੂਟੇ ਆ, ਹਰ ਇੱਕ ਬੂਟੇ ਦੇ ਵਿੱਚ ਦੇਖੋ ਜਿਹੜੀ ਇਹ ਆਪਾਂ ਘੋਲ ਬਣਾਇਆ ਆਪਣੇ ਖਲ ਦਾ, ਇਹ ਆਪਾਂ ਪਾ ਸਕਦੇ ਆਂਗੇ, ਕਿਉਂਕਿ ਜਿਹੜੀ ਇਹ ਖਲ ਹੁੰਦੀ ਹੈ ਇਹ 'ਚ ਬਹੁਤ ਜ਼ਿਆਦਾ ਤੱਤ ਹੁੰਦੇ ਆ, ਆਪਣੇ ਬੂਟੇ ਨੂੰ ਗਰੋਥ ਵਧਾਉਂਦੇ ਆ ਇਹਦੀ ਤੇ ਬਹੁਤ ਜ਼ਿਆਦਾ ਫਲ ਫੁੱਲ ਆਉਂਦੇ ਹੈਗੇ ਇਹਦੇ ਨਾਲ। ਤੇ ਇਹ ਸਮਝ ਲਓ ਵੀ ਆਪਾਂ ਕਿਸੇ ਵੀ ਬੂਟੇ 'ਚ ਇਹਨੂੰ ਪਾ ਸਕਦੇ ਹਾਂ, ਫਲਦਾਰ ਬੂਟੇ 'ਚ ਪਾ ਸਕਦੇ ਹਾਂ, ਸਬਜ਼ੀਆਂ 'ਚ ਪਾ ਸਕਦੇ ਹਾਂਗੇ। ਤੇ ਜੇ ਤੁਸੀਂ ਇਹਨੂੰ ਪਾਉਣਾ, ਇਹ ਤੁਸੀਂ ਘੱਟੋ ਘੱਟ ਪੰਦਰਾਂ ਦਿਨ ਜਾਂ ਵੀਹ ਦਿਨਾਂ ਦੇ ਦੁਬਾਰਾ ਫੇਰ ਤੁਸੀਂ ਇਹਨੂੰ ਟਰਾਈ ਕਰ ਸਕਦੇ ਹੋਗੇ, ਠੀਕ ਆ ਜੀ। ਐਂਡ ਤਾਂ ਦੇਖੋ ਇਹਦਾ ਵੀਹ ਕੁ ਦਿਨ ਹੀ ਹੈਗਾ, ਵੀਹ ਦਿਨਾਂ ਬਾਅਦ ਤੁਸੀਂ ਦੁਬਾਰਾ ਫੇਰ ਪਾ ਲਓ। ਤੇ ਜੇ ਇਹ ਆਪਾਂ ਨੇ ਸਾਰੀ ਸਬਜ਼ੀ ਲੈਣੀ ਆ, ਸਾਰੀ ਸਬਜ਼ੀ 'ਚ ਆਪਾਂ ਤਿੰਨ ਵਾਰੀ ਵੀ ਪਾਇਆ ਤੇ ਬਹੁਤ ਆ, ਇਹ ਤਿੰਨ ਵਾਰੀ ਵੀ ਦੇਖੋ ਬਹੁਤ ਜ਼ਿਆਦਾ ਆ ਇਹ, ਠੀਕ ਆ ਜੀ। ਉਹਦੇ ਨਾਲ ਦੇਖੋ ਜੇ ਆਪਾਂ ਪਾਵਾਂਗੇ, ਆਪਣੀ ਜਿਹੜੀ ਜ਼ਮੀਨ ਆ ਧਰਤੀ ਉਹ ਬਹੁਤ ਵਧੀਆ ਪੋਲੀ ਹੋਊਗੀ ਤੇ ਜਿਹੜੀ ਆਪਣੀ ਸਬਜ਼ੀ ਦਾ ਬੂਟਾ ਹੈਗਾ ਬਹੁਤ ਜ਼ਿਆਦਾ ਵਧੀਆ ਹੋਊਗਾ, ਕੋਈ ਵੀ ਸੁੰਡੀ ਨਹੀਂ ਲੱਗਣੀ, ਕੋਈ ਵੀ ਇਹਨੂੰ ਜਿਵੇਂ ਕਿ ਆਪਾਂ ਕਹਿੰਦੇ ਹਾਂ ਕਿ ਜਿਵੇਂ ਮਿੱਟੀ ਹੈਗੀ, ਮਿੱਟੀ ਦੇ ਵਿੱਚ ਸਿਉਂਕ ਪੈ ਗਈ, ਇਹੋ ਜਿਹੀਆਂ ਚੀਜ਼ਾਂ ਕੋਈ ਵੀ ਨਹੀਂ ਹੋਣੀਆਂ ਇਹਦੇ ਨਾਲ। ਤੇ ਆਪਣੀ ਅੱਜ ਦੀ ਵੀਡੀਓ, ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਨਾਲ।